ਜਿਹੜੇ ਅਸੀਂ ਚਿੱਟੇ ਕੱਪੜੇ ਪਾਏ ਆ, ਇਹਦਾ ਨਾ ਲੋਕਾਂ 'ਚ ਭਰੋਸਾ ਉੱਠਿਆ ਹੋਇਆ। ਕੁਝ ਸਮੇਂ ਤੋਂ ਸਾਡੇ ਲੀਡਰਾਂ ਨੇ ਆਪਣੇ ਵੋਟਰਾਂ ਦੇ ਨਾਲ ਐਵੇਂ ਵਾਅਦਾ ਖਿਲਾਫੀ ਕੀਤੀ ਹੈ। ਗੱਲਾਂ ਵੱਡੀਆਂ ਵੱਡੀਆਂ ਕਰਕੇ ਮੁੜ ਕੇ ਕਰ ਨਾ ਸਕੇ ਔਰ ਵਾਪਸ ਆਣ ਕੇ ਲੋਕਾਂ ਦੇ ਨਾਲ ਦੁਬਾਰਾ ਉਹਨਾਂ ਦੀ ਕਚਹਿਰੀ 'ਚ ਮੁੜ ਕੇ, ਕਿਉਂਕਿ ਜਦੋਂ ਤੁਸੀਂ ਕੰਮ ਨਹੀਂ ਕਰ ਸਕਦੇ ਫਿਰ ਥੋੜੀ ਸੰਗ ਵੀ ਆਉਂਦੀ ਹੈ ਵੀ ਕੀ ਕੀ ਮੂੰਹ ਲੈ ਕੇ ਜਾਊਂਗਾ। ਕੁਛ ਇਹ ਵੀ ਰੁਝਾਨ ਬਣ ਗਿਆ ਕਿ ਚਲ ਕੋਈ ਨਹੀਂ, ਲੋਕਾਂ ਨੇ ਪਾਤੀਆਂ ਵੋਟਾਂ, ਅਖੀਰਲੇ ਸਾਲ ਜਾ ਕੇ ਦੇਖ ਲਾਂਗੇ। ਪਹਿਲੇ 2 ਸਾਲ ਥੋੜੇ ਸੁਸਤ ਹੋ ਜਾਂਦੇ ਨੇ, 2-3 ਸਾਲ। ਔਰ ਇੱਕ ਇਹਦੇ 'ਚ ਨੁਕਤਾ ਇਹ ਵੀ ਆ, ਅੱਜ ਰਾਜਨੀਤੀ ਜਿਹੜੀ ਆ, ਇਹਨੂੰ ਬਹੁਤ ਵੱਡੀ ਤਾਦਾਦ ਵਿੱਚ ਲੋਕਾਂ ਨੇ ਇਹਨੂੰ ਧੰਦਾ ਵੀ ਬਣਾਇਆ ਹੋਇਆ ਵਾ। ਇਹ ਸੇਵਾ ਭਾਵਨਾ ਘੱਟ ਆ ਤੇ ਧੰਦੇ ਵਾਲੇ ਬਹੁਤ ਵਿੱਚ ਵੜ ਗਏ। ਇਹਨੂੰ ਤੁਸੀਂ ਦੇਖੋਗੇ ਪੋਲੀਟੀਕਲ ਬੰਦਿਆਂ ਦੇ ਬੜੇ ਵੱਡੇ ਵੱਡੇ ਵਪਾਰੀ ਆ ਗਏ ਨੇ, ਖੰਡ ਮਿੱਲਾਂ ਵਾਲੇ ਆ ਗਏ, ਸ਼ਰਾਬ ਦੀਆਂ ਮਿੱਲਾਂ ਵਾਲੇ ਵਿੱਚ ਵੜ ਗਏ, ਬੜੇ ਵੱਡੇ ਪੰਜ ਸਿਤਾਰੇ ਹੋਟਲ ਬਣਾ ਲਏ ਲੋਕਾਂ ਨੇ। ਇਸ ਕਰਕੇ ਜਿਹੜਾ ਵੀ ਕੋਈ ਧੰਦੇ ਦੀ ਨੀਤ ਨਾਲ ਕੰਮ ਕਰੇਗਾ ਰਾਜਨੀਤੀ 'ਚ, ਉਹ ਤੁਹਾਡਾ ਕਿਉਂ ਸਵਾਰੂਗਾ? ਫਰਜ਼ ਕਰੋ ਇੱਕ ਐਮਐਲਏ ਨੇ ਰੁਪਈਆ 3-4 ਕਰੋੜ ਖਰਚ ਕੇ ਐਮਐਲਏ ਬਣਿਆ ਤੇ ਐਡਾ ਤਾਂ ਉਹ ਸੇਵਾ ਭਾਵਨਾ ਉਹਦੇ 'ਚ ਹੈ ਨਹੀਂ ਕਿ ਹਰ ਵਾਰੀ ਕੋਲੋਂ 3-4 ਕਰੋੜ ਰੁਪਈਆ ਲੁਟਾਇਆ ਕਰੇ ਤੇ ਫਿਰ ਤੁਹਾਡੇ ਵਾਸਤੇ ਕੰਮ ਕਰੇ। ਉਹ ਕੀ ਕਰਦਾ, ਤੁਹਾਡੇ ਤੇ 3-4 ਕਰੋੜ ਲੁਟਾ ਕੇ ਇਲੈਕਸ਼ਨ ਜਿੱਤ ਕੇ ਮੁੜ ਕੇ ਅਗਰ ਦਾਅ ਲੱਗ ਜੇ, ਮੰਤਰੀ ਬਣ ਜੇ, ਤੇ ਫਿਰ ਉਹਦਾ ਕਈ ਗੁਣਾ ਉਹ ਪੈਸੇ ਕਮਾਉਂਦਾ ਤੇ ਪੈਸੇ ਜੇਬਾਂ 'ਚੋਂ ਆਪਣੇ ਜਾਂਦੇ ਅਲਟੀਮੇਟਲੀ। ਚਾਹੇ ਜਿੱਦਾਂ ਦੀ ਵੀ ਰਿਸ਼ਵਤ ਤੁਸੀਂ ਗਿਣ ਲਓ, ਉਹ ਆਪਣੇ ਵਿੱਚੋਂ ਹੀ ਜਾਣੀ ਹੈ। ਇਸ ਕਰਕੇ ਇੱਕ ਤਾਂ ਇਹ ਮਾੜੀ ਗੱਲ ਹੋ ਗਈ ਕਿ ਇਹਦੇ ਚ ਰਾਜਨੀਤੀ ਨੂੰ ਇੱਕ ਕਿਸਮ ਦਾ ਵਪਾਰ ਬਣਾ ਲਿਆ ਪੋਲੀਟੀਕਲ ਬੰਦਿਆਂ ਨੇ। ਥੋੜੇ ਬੰਦੇ ਹੈਗੇ ਨੇ ਜਿਹੜੇ ਹਲੇ ਵੀ ਇਸ ਨੂੰ ਸੇਵਾ ਭਾਵਨਾ ਨਾਲ, ਇਮਾਨਦਾਰੀ ਨਾਲ ਕਰਦੇ ਨੇ, ਸ਼ਾਇਦ ਤਾਈਓ ਹਲੇ ਰਿੜਦਾ ਰੁੜਦਾ ਸਿਸਟਮ ਤੁਰਿਆ ਜਾਂਦਾ। ਦੋਸਤੋ, ਪੰਜਾਬ ਜਿਹੜਾ ਵਾ, ਇਹ ਦੇਸ਼ ਦਾ ਇੱਕ ਨੰਬਰ ਸੂਬਾ ਸੀ, ਆਪਣੇ ਨੇੜੇ ਤੇੜੇ ਵੀ ਕੋਈ ਨਹੀਂ ਸੀ। ਇੱਕ ਤਾਂ ਹੁੰਦਾ ਨਾ ਇੱਕ ਨੰਬਰ, ਫਿਰ ਪਿੱਛੇ ਦੋ, ਇੱਕ ਇਹਦੇ ਥੱਲੇ ਆ। ਚੁੱਪ ਕਰੋ ਆਪਣੇ ਨਿਆਣਿਆਂ ਨੂੰ, ਆ ਤੁਸੀਂ ਪਿੱਛੇ ਚੁੱਪ ਕਰੋ, ਬੱਚਿਆਂ ਨੂੰ ਚੁੱਪ ਕਰਾਓ। ਸਾਡੇ ਨੇੜੇ ਤੇੜੇ ਵੀ ਕੋਈ ਨਹੀਂ ਸੀ। ਔਰ ਮੈਂ 1985 ਚ ਆਪਣੀ ਵਿੱਦਿਆ ਖਤਮ ਕਰ ਰਿਹਾ ਸੀ ਕਾਲਜ ਦੀ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਤੁਹਾਡੇ ਨਗਰ ਦਾ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਢੀਂਡਸਾ, ਇਕੱਠੇ ਸੀ ਅਕਾਲੀ ਦਲ ਵਿੱਚ, ਅੱਗੇ ਪਿੱਛੇ ਮਿਨਿਸਟਰ ਹੋਇਆ ਕਰਦੇ ਸੀਗੇ। ਤੇ 85 ਵਿੱਚ ਸਾਡੀ ਸਟੇਟ ਦੇ ਉੱਤੇ, ਪੰਜਾਬ ਤੇ ਕੋਈ ਕਰਜ਼ਾ ਨਹੀਂ ਸੀਗਾ। ਇਹ ਅੰਗਰੇਜ਼ੀ ਚ ਕਹਿੰਦੇ ਰੈਵਨਿਊ ਸਰਪਲਸ ਸਟੇਟ ਸੀ। ਪਿਛਲੇ 4 ਦਹਾਕਿਆਂ 'ਚ ਜੋ ਵਿਗਾੜ ਹੋਇਆ, ਅੱਜ ਅਸੀਂ ਕਿੱਥੇ ਖੜੇ ਆ? ਲਗਭਗ 3 ਲੱਖ ਕਰੋੜ ਦਾ, 3.5 ਲੱਖ ਕਰੋੜ ਦੇ ਕਰਜ਼ੇ ਤੇ ਖੜੇ ਆ। 3.5 ਲੱਖ ਕਰੋੜ। ਇਹਦਾ ਵਿਆਜ ਕਿੰਨਾ ਭਰ ਰਹੇ ਸੀ?
ਲਗਭਗ 31,000 ਕਰੋੜ। ਅੱਛਾ, ਇਹ ਜਿਹੜੇ ਨਸ਼ੇ ਆ, ਭ੍ਰਿਸ਼ਟਾਚਾਰ, ਇਹ ਸਾਰਾ ਗੰਦ ਇਹ ਹੁਣ ਪਿੱਛੇ ਪਿਆ ਵਾ। ਉਦੋਂ 85 ਵਿੱਚ ਮੈਨੂੰ ਅੱਛੀ ਤਰ੍ਹਾਂ ਯਾਦ ਆ, ਕੋਈ ਚਿੱਟੇ ਦਾ ਨਾਮੋ ਨਿਸ਼ਾਨ ਨਹੀਂ ਸੀ। ਸ਼ਰਾਬ ਪੀਂਦੇ ਸੀ ਲੋਕੀ, ਪਰ ਉਹ ਵੀ ਕੋਈ ਏਦਾਂ ਨਹੀਂ ਸੀ ਵੀ ਇਸ ਲੈਵਲ ਦੇ ਉੱਤੇ ਚਲੇ ਗਈ ਸੀ ਕਿ ਪੈਲਸਾਂ ਦੇ ਵਿੱਚ ਭੰਗੜੇ ਪੈ ਰਹੇ ਨੇ, ਡੀਜੇ ਵੱਜ ਰਹੇ ਨੇ। ਸਾਦਾ ਜਿਹਾ ਕੰਮ ਸੀਗਾ, ਵਿਆਹ ਵੀ ਸਾਦੇ ਸੀ, ਰਹਿਣਾ ਸਹਿਣਾ ਵੀ ਠੀਕ ਸੀਗਾ। ਤੇ 40-50 ਸਾਲ ਵਿੱਚ ਐਸੀ ਕਰਵਟ ਆਈ ਕਿ ਆਪਾਂ ਅੱਜ ਇਸ ਦੇਸ਼ ਵਿੱਚ ਹੇਠਲੀ ਕਤਾਰ 'ਚ ਆ ਕੇ ਖੜੇ ਹੋ ਗਏ। ਔਰ ਇਹਦੇ ਸਿੱਧੇ ਸਿੱਧੇ ਜ਼ਿੰਮੇਵਾਰ ਅਕਸਰ ਜਿਹਨਾਂ ਨੇ ਰਾਜ ਕੀਤਾ, ਤੁਹਾਡਾ ਤਾਂ ਕੋਈ ਕਸੂਰ ਹੀ ਨਹੀਂਗਾ। ਤੁਸੀਂ ਤਾਂ ਪਹਿਲਾਂ ਵੀ ਮਿਹਨਤ ਕਰਦੇ ਸੀ, ਹੁਣ ਵੀ ਮਿਹਨਤ ਕਰਦੇ ਹੋ। ਤੁਸੀਂ ਪਹਿਲਾਂ ਵੀ ਟੈਕਸ ਦਿੰਦੇ ਸੀਗੇ, ਹੁਣ ਵੀ ਟੈਕਸ ਦਿੰਦੇ ਹੋ। ਟੈਕਸ ਮਤਲਬ ਇਨਕਮ ਟੈਕਸ ਨਹੀਂ, ਪਰ ਤੁਸੀਂ ਸਾਬਣ, ਤੇਲ, scooter, tractor, diesel, petrol, ration, ਹਰ ਇੱਕ ਚੀਜ਼ ਵਿੱਚ GST ਦਿੰਦੇ ਹੋ। ਇਹ ਮੇਰਾ ਹਿਸਾਬ ਹੈ ਕਿ ਰਾਜ ਕਰਨ ਵਾਲੀ, ਜਿਹੜੀ ਰਾਜ ਕਰਨ ਵਾਲੀ ਜਮਾਤ, ਰਾਜ ਕਰਨ ਜਮਾਤ ਸੀ, ਇਹ ਉਹਨਾਂ ਦਾ ਕਸੂਰ ਸੀ, ਉਹਨਾਂ ਦੇ ਜ਼ਿੰਮੇਵਾਰ। ਚਲੋ, ਮਗਰਲੇ ਬਹੁਤ ਮਾੜੇ ਹੋਏ, ਅਕਾਲੀ ਮਾੜੇ ਸੀ, ਕਾਂਗਰਸੀ ਮਾੜੇ ਸੀ, ਤੇ ਲੋਕਾਂ ਨੇ ਉਹਨਾਂ ਨੂੰ ਸਜ਼ਾ ਵੀ ਦਿੱਤੀ। ਉਹਨਾਂ ਨੂੰ ਪਿਛਲੀ ਵਾਰ 2022 ਚ, ਯਾਰ ਆਵਾਜ਼ ਠੀਕ ਕਰੋਗੇ ਪਲੀਜ਼, ਉਹਨਾਂ ਨੇ 2022 ਦੇ ਵਿੱਚ ਸਜ਼ਾ ਵੀ ਦਿੱਤੀ ਔਰ ਸਾਰੀਆਂ ਪੁਰਾਣੀਆਂ ਪਾਰਟੀਆਂ ਨੂੰ ਕੱਢ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਤੀ। ਔਰ ਬਣਾਈ ਵੀ ਕਿਤੇ 58-60 ਐਮਐਲਏ ਦੀ ਨਹੀਂ, ਬਣਾਈ ਵੀ ਤਕਰੀਬਨ 92 ਐਮਐਲਏ, ਔਰ ਬੜੀ ਉਮੀਦ ਨਾਲ ਬਣਾਈ। ਤੇ ਉਹਨਾਂ ਨੇ ਵੀ ਬੜੇ ਵਾਅਦੇ ਕੀਤੇ ਕਿ ਅਸੀਂ ਬਹੁਤ ਵਧੀਆ ਰਾਜਨੀਤੀ ਕਰਾਂਗੇ, ਸਾਫ਼ ਸੁਥਰੀ ਕਰਾਂਗੇ, ਪੈਸੇ ਵਾਲੇ ਨਹੀਂ ਕਰਾਂਗੇ, ਅਸੀਂ ਕੋਈ ਨਾ ਕੋਈ ਮਿਆਰ ਰੱਖਾਂਗੇ। ਪਰ ਦੋਸਤੋ, 2 ਸਾਲਾਂ ਦੇ ਵਿੱਚ ਜਿਹੜਾ ਅਕਾਲੀਆਂ ਨੇ ਤੇ ਕਾਂਗਰਸ ਨੇ 40-50 ਸਾਲ ਚ ਲੋਕਾਂ ਨੂੰ ਨਿਰਾਸ਼ ਕੀਤਾ, ਇਹਨਾਂ ਨੇ 2 ਸਾਲ ਚ ਹੀ ਕਰ ਦਿੱਤਾ। ਹਰ ਆਪਣਾ ਵਾਅਦਾ, ਜੋ ਵਾਅਦਾ ਆਪ ਕੀਤਾ, ਉਸੇ ਨੂੰ ਪਹਿਲਾਂ ਤੋੜਿਆ ਲੋਕਾਂ ਦੀ ਕਚਹਿਰੀ ਦੇ ਸਾਹਮਣੇ। ਆਖਿਆ ਜੀ ਅਸੀਂ ਤਾਂ ਵੀਆਈਪੀ ਕਲਚਰ ਖਤਮ ਕਰਾਂਗੇ। ਅੱਜ ਮੇਰਾ ਖਿਆਲ ਹੈ ਵੀ ਜਿੰਨਾ ਵੀਆਈਪੀ ਕਲਚਰ ਭਗਵੰਤ ਮਾਨ, ਕੇਜਰੀਵਾਲ ਜਿੰਨੀ ਸ਼ਾਨੋ ਸ਼ੌਕਤ ਨਾਲ, ਸ਼ਾਇਦ ਏਡਾ ਤਾਂ ਅਮਰਿੰਦਰ ਸਿੰਘ ਰਜਵਾੜਾ ਸੀਗਾ, ਉਹਨੇ ਵੀ ਨਹੀਂ ਕੀਤਾ, ਉਹ ਤਾਂ ਜੰਮਿਆ ਰਜਵਾੜਾ ਸੀਗਾ। ਇਹ ਤਾਂ ਕੱਲ ਪਰਸੋਂ ਸਾਦੇ ਜਿਹੇ ਘਰਾਂ ਚੋਂ ਉੱਠ ਕੇ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਘੁੰਮਦਾ ਭਗਵਾਨ, 1000। ਆ ਟੋਯੋਟਾ ਲੈਕਸਸ ਗੱਡੀਆਂ ਜਿਹੜੀਆਂ 5-5 ਕਰੋੜ ਦੀਆਂ ਝੂਟਦੇ ਨੇ, ਸਾਰਾ ਟੱਬਰ ਵਿੱਚੇ ਮਾਤਾ ਜੀ ਚੜੇ ਹੋਏ ਨੇ, ਉਹ ਭੈਣ ਜੀ ਅਲੱਗ ਲਈ ਫਿਰਦੇ ਨੇ, ਸੋਨਿਆਂ ਨਾਲ ਲੱਦੇ ਪਏ ਨੇ, ਪਤਾ ਨਹੀਂ ਕਿੱਥੋਂ ਆ ਗਿਆ ਸੋਨਾ, ਆ ਸਾਰੀਆਂ ਬਾਹਾਂ ਭਰੀਆਂ ਪਈਆਂ ਨੇ। ਕੇਜਰੀਵਾਲ ਸਾਹਿਬ 50-50 ਕਰੋੜ ਦੀਆਂ ਦੇ ਸਰਕਾਰੀ ਘਰ ਜਿਹੜਾ, ਉੱਥੇ 50 ਕਰੋੜ ਰੁਪਇਆ ਹੋਰ ਖਰਚ ਕੀਤਾ ਉੱਤੇ, ਉਹਦਾ ਨਾਮ ਪੈ ਗਿਆ ਸ਼ੀਸ਼ ਮਹਿਲ। ਏਦਾਂ ਤਾਂ ਕਿਸੇ ਦਿੱਲੀ ਦੇ ਮੁੱਖ ਮੰਤਰੀ ਨੇ ਕੀਤਾ ਹੀ ਨਹੀਂ ਸੀਗਾ।
ਇਸ ਤਰ੍ਹਾਂ ਕਰਕੇ ਉਹਨਾਂ ਨੇ ਜੋ ਆਪਣੇ ਅਸੂਲ ਸੀ ਉਹ ਤੋੜੇ। ਫਿਰ ਕਹਿੰਦੇ ਜੀ ਅਸੀਂ ਤਾਂ ਸਾਦੇ ਜਿਹੇ ਬੰਦਿਆਂ ਨੂੰ ਅੱਗੇ ਲੈ ਕੇ ਆਇਆ ਕਰਾਂਗੇ ਰਾਜਨੀਤੀ 'ਚ। ਚਲੋ ਪਹਿਲਾਂ ਸਕੂਟਰ ਵਾਲੀ ਕੁੜੀ ਲੈਣ ਦੀ ਭਰਾਜ ਦਿਖਾਉਣ ਵਾਸਤੇ, ਇੱਕ ਕੋਈ ਲਾਭ ਸਿੰਘ ਉੱਗੋ ਕੇ ਮੋਬਾਈਲਾਂ ਵਾਲਾ ਚੱਕ ਲਿਆਂਦਾ, ਪੰਜ ਸੱਤ ਹੋਰ ਇਦਾਂ ਦੇ ਲੈਣ ਦੇ। ਪਰ ਹੁਣ ਇਹ ਸਾਰੇ ਵੀਆਈਪੀ ਬਣੇ ਹੋਏ ਨੇ, ਸਾਰੇ ਕਮਾਂਡੋ ਚੱਕੀ ਫਿਰਦੇ ਨੇ, ਸਾਰੇ ਹੂਟਰ ਮਾਰ ਮਾਰ ਕੇ ਤੁਹਾਡੇ ਲਾਗੇ ਲੰਘਦੇ ਨੇ। ਇੱਕ ਤਾਂ ਇਹਨਾਂ ਨੇ ਵੱਡਾ ਵਾਅਦਾ ਆਪਣਾ ਇਹ ਤੋੜਿਆ। ਲੋਕੀ ਤੰਗ ਸੀਗੇ, ਲੋਕੀ ਚਾਹੁੰਦੇ ਸੀਗੇ ਕਿ ਯਾਰ ਜਿੱਦਾਂ ਅਸੀਂ ਰਹਿੰਦੇ ਹਾਂ ਤੇ ਨੇੜੇ ਤੇੜੇ ਰਹੋ, ਚਲੋ ਦੋ ਚਾਰ ਗਨਮੈਨ ਰੱਖ ਲਓ, ਮੁੱਖ ਮੰਤਰੀ ਆ ਤੂੰ ਪੰਜ ਸੱਤ ਗੱਡੀਆਂ ਰੱਖ ਲੈ ਪੁਲਿਸ ਦੇ ਅੱਗੇ ਪਿੱਛੇ, 100 ਗੱਡੀ ਦੀ ਕੀ ਲੋੜ ਹੈਗੀ ਆ? ਦੂਸਰਾ ਇਹਨੇ ਵਾਅਦਾ ਤੋੜਿਆ ਜਿਹੜਾ ਇਹ ਕਹਿੰਦੇ ਸੀਗੇ ਕਿ ਅਸੀਂ ਲੋਕਾਂ ਨੂੰ ਪੁੱਛ ਕੇ ਕੰਮ ਕਰਾਂਗੇ, ਪੰਜਾਬ ਦੇ ਲੋਕਾਂ ਨੂੰ ਕੰਮ ਪੁੱਛ ਕੇ ਹਰ ਕਰਾਂਗੇ। ਉਹਨੂੰ ਕਹਿੰਦੇ ਸੀ ਇਹ ਸਵਰਾਜ ਮਾਡਲ। ਅੱਛਾ, 92 ਜਿੱਤ ਗਏ। ਇਹਨਾਂ ਨੇ 7 ਰਾਜ ਸਭਾ ਦੇ ਮੈਂਬਰ ਬਣਾਉਣੇ ਸੀ ਪੰਜਾਬ ਚੋਂ, ਜਿਹੜੇ ਐਮਐਲਏ ਨੇ ਚੁਣਨੇ ਸੀ। ਦੋਸਤੋ, ਕੌਣ ਚੁਣਿਆ? ਕੋਈ ਚੰਗਾ ਪੰਜਾਬ ਦਾ ਬੁੱਧੀਜੀਵੀ ਨਹੀਂ ਚੁਣਿਆ, ਕੋਈ ਚੰਗਾ ਝਾੜੂ ਦਾ ਪੜ੍ਹਿਆ ਲਿਖਿਆ ਨੌਜਵਾਨ, ਕੋਈ PhD, ਕੋਈ ਅੱਛਾ ਮੁੰਡਾ ਜਿਹੜਾ ਰਾਜ ਸਭਾ 'ਚ ਬੋਲਦਾ, ਕੋਈ ਪੰਜਾਬ ਦਾ ਕੋਈ ਲਿਖਾਰੀ ਚੁਣ ਲੈਂਦੇ, ਕੋਈ ਚੰਗਾ ਕਿਸਾਨ ਆਗੂ ਚੁਣ ਲੈਂਦੇ ਜਿਹੜਾ ਰਾਜ ਸਭਾ ਜਾ ਕੇ ਗੱਲ ਕਰਦਾ। ਕੌਣ ਚੁਣਿਆ ਰਾਜ ਸਭਾ? ਅਸ਼ੋਕ ਮਿੱਤਲ। ਕੌਣ ਹੈ ਇਹ? ਲਵਲੀ ਯੂਨੀਵਰਸਿਟੀ ਸਾਡੇ ਜਲੰਧਰ ਦੀ 650 ਕਿੱਲੇ ਦਾ ਮਾਲਕ, 25,000 ਕਰੋੜ ਦੀ ਯੂਨੀਵਰਸਿਟੀ। ਉਹਨੇ ਪੈਸੇ ਦਿੱਤੇ ਕੇਜਰੀਵਾਲ ਨੂੰ ਤੇ ਰਾਜ ਸਭਾ ਦਾ ਮੈਂਬਰ ਬਣ ਗਿਆ। ਇੱਕ ਬਣਾਇਆ ਇਹਨਾਂ ਨੇ ਲੁਧਿਆਣੇ ਦਾ ਸੰਜੀਵ ਅਰੋੜਾ, ਕਾਰੋਬਾਰੀ, ਬਿਲਡਰ, ਕੋਲੋਨਾਈਜ਼ਰ, ਔਰ ਜਿਹੜੇ 40-50 ਮੰਜ਼ਲੇ ਫਲੈਟ ਬਣਾਉਂਦੇ ਨੇ, ਦਿੱਲੀ ਰਹਿੰਦਾ, ਉਹ ਬਣ ਗਿਆ। ਇਹ ਕਿੱਦਾਂ ਬਣ ਗਏ? ਤੁਹਾਨੂੰ ਪਤਾ ਵਾ ਕਿ ਦਿੱਲੀ ਦੇ ਵਿੱਚ ਸਾਰੀਆਂ ਪਾਰਟੀਆਂ ਇਹ ਚੱਲਦਾ ਕੰਮ, ਪਰ ਕੇਜਰੀਵਾਲ ਨੇ ਕਿਉਂ ਚਲਾਇਆ? ਦੂਜੀਆਂ ਤਾਂ ਮਾੜੀਆਂ ਸੀ, ਉਹ ਬੜੇ ਗੰਦੇ ਸੀ। ਤੁਹਾਨੂੰ ਪਤਾ ਦਿੱਲੀ ਦੇ ਵਿੱਚ ਰਾਜ ਸਭਾ ਦੀ ਸੀਟ 100 ਕਰੋੜ ਰੁਪਏ ਨੂੰ ਵਿਕਦੀ ਹੈ। ਜਿਹੜੇ ਅਮੀਰ ਆਦਮੀ ਬੈਠੇ ਨਾ ਆਪਣੇ ਇੱਥੇ ਬਿੱਲਾਂ ਲਾਉਣ ਵਾਸਤੇ ਐਮਪੀ ਰਾਜ ਸਭਾ ਕਹਿਣਾ ਕੋਨਾ। ਆ ਜਿਹੜਾ ਅਸ਼ੋਕ ਮਿੱਤਲ ਮੈਂ ਨਾਮ ਲਿਆ, ਸੰਜੀਵ ਅਰੋੜਾ, ਤੁਸੀਂ ਤਾਂ ਜਾਣਦੇ ਵੀ ਨਹੀਂਗੇ, ਉਹ ਕਦੀ ਬੋਲੇ ਵੀ ਨਹੀਂ ਪੰਜਾਬ ਦੇ ਵਾਸਤੇ। ਇਹਨਾਂ ਨੇ ਪੈਸੇ ਲੈ ਕੇ ਐਮਪੀ ਬਣਾਏ। ਅੱਛਾ, ਅਗਲੇ ਬਣਾਏ ਰਾਘਵ ਚੱਢਾ, ਇੱਕ ਬਣਾਇਆ ਸੰਦੀਪ ਪਾਠਕ, ਜਿਹੜੇ ਪੰਜਾਬੀ ਸਾਈਨ ਵੀ ਨਹੀਂ ਕਰ ਸਕਦੇ, ਲਿਖਣਾ ਪੜ੍ਹਨਾ ਤਾਂ ਬਹੁਤ ਹੀ ਦੂਰ ਦੀ ਗੱਲ ਹੈ, ਪੰਜਾਬੀ 'ਚ ਸਾਈਨ ਇੱਕ ਸ਼ਬਦ ਨਹੀਂ ਬੋਲ ਸਕਦੇ। ਅੱਛਾ, ਖਹਿਰੇ ਨੂੰ ਕਹਿੰਦੇ ਆ ਇਹ ਤਾਂ ਬਾਹਰੋਂ ਆ ਗਿਆ ਸੰਗਰੂਰ ਲੜਨ। ਉਹ ਅੰਦਰ ਦੇ ਹੋ ਗਏ ਜਿਹੜੇ ਦਿੱਲੀ ਜੰਮੇ, ਜਿਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਜਿਹੜੇ ਪੰਜਾਬ ਦੀ ਕਦੀ ਖੜਨਗੇ ਨਹੀਂ ਜ਼ਿੰਦਗੀ 'ਚ, ਉਹ ਅੰਦਰਲੇ। ਖਹਿਰਾ ਬਾਹਰਲਾ, ਜਿਹੜਾ ਪਿਛਲੇ 3 ਦਹਾਕਿਆਂ ਤੋਂ ਲੋਕਾਂ ਲਈ ਲੜੀ ਤੁਰਿਆ ਆਉਂਦਾ ਵਾ। ਦੋਸਤੋ, ਮੇਰੇ ਤੇ 17 ਮੁਕੱਦਮੇ ਕੀਤੇ ਸਰਕਾਰਾਂ ਨੇ ਸਮੇਤ ਇਹਨਾਂ ਬੇਵਕੂਫਾਂ ਨੇ, 17 ਮੁਕੱਦਮੇ ਚੱਲੇ।
ਜੇਲ੍ਹਾਂ 'ਚ ਗਿਆ। ਮੇਰੇ ਪਿਤਾ ਜੀ ਨੇ ਜੇਲ੍ਹਾਂ ਐਨਐਸਏ ਬਹੁਤ 3-4 ਐਨਐਸਏ ਕੱਟੀਆਂ, ਅਗਰਤਲਾ ਤ੍ਰਿਪੁਰਾ ਜੇਲ੍ਹ 'ਚ, ਇੱਕ ਵੈਸਟ ਬੰਗਾਲ ਲਾਗੇ, ਇੱਕ ਹਜ਼ਾਰੀਬਾਗ ਬਿਹਾਰ 'ਚ। ਉੱਥੇ ਜਾ ਕੇ ਮੈਂ ਛੋਟਾ ਜਿਹਾ ਮੁਲਾਕਾਤਾਂ ਕਰਕੇ ਆਉਂਦਾ ਹੁੰਦਾ ਸੀ। ਅਸੀਂ ਬਾਹਰਲੇ ਹੋ ਗਏ, ਜਿਹੜੇ ਰੋਜ਼ ਲੜਦੇ ਲੋਕਾਂ ਦੇ ਵਾਸਤੇ, ਜਿਹੜੇ ਕਿਸਾਨਾਂ ਨਾਲ ਖੜਦੇ, ਜਿਹੜੇ ਸਿੱਧੂ ਮੂਸੇਵਾਲੇ ਦੇ ਟੱਬਰ ਨਾਲ ਖੜਦੇ, ਜਿਹੜੇ ਭਾਈ ਅੰਮ੍ਰਿਤਪਾਲ ਤੇ ਐਨਐਸਏ ਲਾਉਣ ਦਾ ਵਿਰੋਧ ਕਰਦੇ, ਜਿਹੜੇ ਸ਼ੁਭਕਰਨ ਦੀ ਮੌਤ ਤੇ ਬਠਿੰਡੇ ਪਹੁੰਚ ਕੇ ਉਹਦੀ ਮਦਦ ਕਰਦੇ, ਅਸੀਂ ਬਾਹਰਲੇ ਹੋ ਗਏ। ਤੇ ਰਾਘਵ ਚੱਢਾ ਤੇ ਸੰਦੀਪ ਪਾਠਕ ਮੀਤ ਹੇਅਰ ਕਹਿੰਦਾ ਅੰਦਰਲੇ ਹੋ ਗਏ। ਉਹ ਵਾਹ ਬੱਲੇ ਸ਼ੇਰੋ, ਐਡੇ ਝੂਠੇ ਤੁਸੀਂ ਆ, ਤੁਹਾਨੂੰ ਕੋਈ ਸ਼ਰਮ ਵੀ ਹੈ ਨਹੀਂ। ਇੱਕ ਤਾਂ ਆਦਮੀ ਹੁੰਦਾ ਨਾ ਜੋ ਝੂਠ ਬੋਲਦਾ, ਉਹ ਥੋੜਾ ਸੰਗ ਕੇ ਬੋਲਦਾ, ਤੇ ਝੂਠ ਵੀ ਬੜੇ ਛਾਤੀਆਂ ਚੌੜੀਆਂ ਕਰਕੇ ਬੋਲਦੇ ਨੇ। ਕੱਲ ਪਰਸੋਂ ਭਗਵੰਤ ਮਾਨ ਕਿੱਕਲੀ ਗਾ ਰਿਹਾ ਸੀ। ਮੇਰੇ ਵੀਰੋ ਦੱਸੋ ਕੀ, ਮੇਰੇ ਦੋਸਤੋ ਦੱਸੋ ਜਰਾ, ਪੰਜਾਬ ਦਾ ਮੁੱਖ ਮੰਤਰੀ ਕੌਣ ਹੋਇਆ? ਪ੍ਰਤਾਪ ਸਿੰਘ ਕੈਰੋਂ, ਵਿਦੇਸ਼ੋਂ ਪੜ੍ਹ ਕੇ ਆਇਆ ਸੀ, ਐਸਜੀਪੀਸੀ ਨੇ ਪੜ੍ਹਾਇਆ ਸੀ ਉਹਦਾ ਖਰਚਾ। ਕੌਣ ਹੋਇਆ ਪੰਜਾਬ ਦਾ ਮੁੱਖ ਮੰਤਰੀ? ਜਸਟਿਸ ਗੁਰਨਾਮ ਸਿੰਘ, ਸਾਬਕ ਜੱਜ ਹਾਈ ਕੋਰਟ ਦਾ। ਅੱਛੀ ਗੱਲ, ਅੱਛੀ ਤਮੀਜ਼, ਸੋਹਣਿਆ ਵਿਧਾਨ ਸਭਾ 'ਚ ਗੱਲਾਂ। ਉਸ ਤੋਂ ਬਾਅਦ ਜਿਹੜੇ ਵੀ ਸਾਡੇ ਗੁਰਮੁਖ ਸਿੰਘ ਮੁਸਾਫਰ ਬਣੇ, ਚਾਹੇ ਲక్ష్ਮਣ ਸਿੰਘ ਗਿੱਲ ਬਣਿਆ, ਉਹਨੂੰ ਸੜਕਾਂ ਦਾ ਮੰਤਰੀ ਕਿਹਾ। ਆ ਜਿਹੜੀਆਂ ਪਿੰਡਾਂ 'ਚ ਸੜਕਾਂ ਲੱਗੀਆਂ ਨੇ ਨਾ, ਇਹ ਲక్ష్ਮਣ ਸਿੰਘ ਗਿੱਲ ਬਣਾ ਕੇ ਗਿਆ। ਰਿਹਾ ਉਹ 6 ਮਹੀਨੇ ਸੀਗਾ, ਸਾਲ। ਵਧੀਆ ਬੰਦੇ। ਸਾਡਾ ਇੱਕ ਮਿਨਿਸਟਰ ਹੋਇਆ ਕਰਦਾ ਸੀ ਪੰਜਾਬ ਦਾ, ਟਾਂਡੇ ਵਾਲੇ ਪਾਸੋਂ ਸੀ, ਗਿਆਨੀ ਕਰਤਾਰ ਸਿੰਘ। ਉਹ ਕਦੀ ਅਕਾਲੀਆਂ ਵੱਲੋਂ ਮੰਤਰੀ ਬਣ ਜਾਂਦਾ ਸੀ, ਕਦੀ ਕਾਂਗਰਸ ਵੱਲੋਂ ਬਣ ਜਾਂਦਾ ਸੀ। ਬਹੁਤ ਇਮਾਨਦਾਰ ਬੰਦਾ ਸੀ। ਉਹ ਤੇ ਲੋਕਾਂ ਨੇ ਕੋਈ ਸ਼ੱਕ ਨਹੀਂ ਕੀਤਾ। ਉਹ ਕਹਿੰਦੇ ਸਾਡੇ ਵੱਲੋਂ ਤੂੰ ਅਕਾਲੀ ਦਲ ਚ ਰਹਿ, ਤੂੰ ਕਾਂਗਰਸ ਚ ਰਹਿ, ਤੂੰ ਹੈ ਤਾਂ ਪੰਜਾਬ ਦਾ ਵਾ। ਉਹਦੇ ਨਾਮ ਤੇ ਯਾਦਗਾਰੀ ਕਾਲਜ ਬਣਿਆ ਹੋਇਆ ਟਾਂਡੇ, ਸ਼ਾਇਦ ਉਹਨਾਂ ਦੇ ਪਰਿਵਾਰ ਨੇ ਜ਼ਮੀਨ ਵੀ ਦਿੱਤੀ ਆਪਣੀ ਕਾਲਜ ਨੂੰ। ਔਰ ਕਿੱਡਾ ਸਾਦਾ ਸੀਗਾ। ਉਹ ਕਹਿੰਦੇ ਨੇ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਦੱਸਦੇ, ਕਹਿੰਦੇ ਜਦੋਂ ਮਿਨਿਸਟਰ ਸੀਗਾ, ਉਹ ਸੈਕਟਰੀਏਟ ਹੈ ਨਾ ਸਰਕਾਰੀ ਦਫ਼ਤਰ ਚੰਡੀਗੜ੍ਹ 'ਚ, ਉੱਥੇ ਪਜਾਮਾ ਟੰਗ ਕੇ ਮੋਢੇ ਤੇ ਕਛਹਿਰੇ ਨੇ ਚੱਲ ਜਾਂਦਾ ਸੀਗਾ। ਇੱਦਾਂ ਦੇ ਬੰਦੇ ਆਪਣੇ ਪੰਜਾਬ ਦੇ ਸੀਗੇ। ਇੱਕ ਆ ਮੂਰਖ ਬੰਦਾ ਜਿਹੜਾ ਕਿੱਕਲੀਆਂ ਗਾ ਰਿਹਾ ਵਾ, ਮਜ਼ਾਕ ਕਰ ਰਿਹਾ, ਵਿਧਾਨ ਸਭਾ 'ਚ ਉਂਗਲਾਂ ਕੱਢ ਕੇ ਇਦਾਂ ਚਿੜ ਚਿੜ ਕੇ, ਜਿੱਦਾਂ ਨੁੱਕੜ ਦੇ ਗੁੰਡੇ ਹੁੰਦੇ ਨੇ। ਇਹਨੇ ਮੁੱਖ ਮੰਤਰੀ ਦੇ ਅਹੁਦੇ ਦਾ ਮਰਿਆਦਾ ਹੀ ਖਤਮ ਕਰ ਦਿੱਤੀ ਨੇ। ਲੈ ਬਾਦਲ ਤੇ ਕੈਪਟਨ ਸਾਹਿਬ ਕਿੱਡੇ ਮਾੜੇ ਹੋਣ, ਉਹਨਾਂ ਨੂੰ ਫਿਰ ਵੀ ਲੋਕੀ ਕਹਿੰਦੇ ਆ ਬਾਦਲ ਸਾਹਿਬ ਆ ਰਹੇ ਨੇ ਜੀ, ਅੱਗੇ ਕੈਪਟਨ ਸਾਹਿਬ ਆ ਰਹੇ ਨੇ ਜੀ। ਭਗਵੰਤ ਦਾ ਨਾਮ ਕੀ ਲੈਂਦੇ ਲੋਕੀ? ਦੇਖੋ, ਉਹ ਲੰਘ ਗਿਆ ਝੰਡ ਜੁਗਨੂ, ਉਹ ਲੰਘ ਗਿਆ ਝੱਡਾ, ਉਹ ਫਿਰਦਾ ਸ਼ਰਾਬੀ। ਆਹ ਇਹਦੀ ਕਰਤੂਤ ਹੈ। ਅੱਛਾ, ਥੋੜੇ ਦਿਨ ਪਹਿਲਾਂ ਇੱਕ ਦਿਨ ਬਠਿੰਡੇ ਗਰਮੀ ਲੱਗੀ ਹੋਣੀ ਆ, ਚਲੋ ਸਾਨੂੰ ਵੀ ਗਰਮੀ ਲੱਗਦੀ ਆ। ਇੱਕ ਬੋਤਲ ਪਾਣੀ ਦੀ ਮੰਗਾਈ, ਏਦਾਂ ਏਦਾਂ ਪੀਤੀ, ਮੂੰਹ ਨੂੰ ਲਾ ਕੇ, ਹੱਥਾਂ ਨੂੰ ਜੂਠੀ ਲਾ ਕੇ ਆਪਣੇ ਸਿਰ 'ਚ ਪਾ ਲਈ।
ਇਹਨੂੰ ਮਤਲਬ ਦਸਤਾਰ ਦਾ ਵੀ ਨਹੀਂ ਪਤਾ। ਫਿਰ ਪਤਾ ਨਹੀਂ ਕਿੱਦਾਂ ਦੇ ਨਿਸ਼ਾਨੇ ਜੇ ਕਰ ਰਿਹਾ ਹੈ। ਤੀਰਥਮਾਨ ਸ਼ਰਾਬੀ ਸੀਗਾ ਐਕਚੁਅਲੀ, ਦਾਰੂ ਪੀ ਕੇ ਫਿਰਦਾ 24 ਘੰਟੇ। ਸਾਡੇ ਵਿਧਾਨ ਸਭਾ ਜਦੋਂ ਸਾਡੇ ਗਲ ਪੈਂਦਾ ਨਾ, ਤੇ ਪਿੱਛੋਂ ਤਿੰਨ ਚਾਰ ਠੋਕ ਕੇ ਆਉਂਦਾ ਜਲਦੀ ਨਾਲ, ਹੌਸਲਾ ਬਣਾ ਕੇ। ਆਹ ਇਹਦੀ ਕਰਤੂਤ ਹੈ। ਔਰ ਸਾਡਾ ਤਾਂ ਮਜ਼ਾਕ ਉੱਡ ਗਿਆ ਪੰਜਾਬ ਦਾ। ਆਪਾਂ ਕਿਤੇ ਖੜੇ ਨਹੀਂ ਗੇ, ਤੁਹਾਨੂੰ ਦੱਸ ਦੇਣਾ। ਆ ਇੱਕ ਦੋ ਗੱਲਾਂ ਸੁਣੋ। ਨੌਕਰੀਆਂ ਦੀ ਗੱਲ ਤੇ ਆਓ ਸਿੱਧੇ। ਮੈਂ ਨਾ ਇੱਕ ਬਿੱਲ ਕਾਨੂੰਨ ਦਿੱਤਾ ਹੋਇਆ ਸਪੀਕਰ ਵਿਧਾਨ ਸਭਾ ਕੁਲਤਾਰ ਸੰਧਵਾਂ ਨੂੰ ਜਨਵਰੀ 2023 ਦਾ, 1.5 ਸਾਲ ਹੋ ਚੱਲਿਆ। ਕਿਉਂਕਿ ਜਦੋਂ ਮੈਂ ਤੀਜੀ ਵਾਰੀ ਐਮਐਲਏ ਬਣਿਆ, ਅਸੀਂ ਨਾ ਵਿਧਾਨਕਾਰ ਆ, ਅਸੀਂ ਕਾਨੂੰਨ ਬਣਾਉਣਾ ਸਾਡਾ ਸਹੀ ਕੰਮ ਆ। ਆਹ ਨੀਂਹ ਪੱਥਰ ਵਗੈਰਾ ਰੱਖਣਾ ਇਹ ਸਾਡਾ ਕੰਮ ਨਹੀਂਗਾ। ਜਦੋਂ ਮੈਂ ਸਾਰਾ ਦੇਖਿਆ, ਮੈਂ ਕਿਹਾ 3 ਕਰੋੜ ਆਬਾਦੀ ਹੈ ਪੰਜਾਬ ਦੀ, ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾਈ ਤੁਰੇ ਜਾਂਦੇ ਆ। ਤੁਹਾਨੂੰ ਪਤਾ ਵਾ ਕਿ 70-75 ਲੱਖ ਪੰਜਾਬੀ ਵਿਦੇਸ਼ਾਂ ਨੂੰ ਜਾ ਚੁੱਕਾ ਵਾ। ਔਰ ਹੁਣ ਤੁਹਾਡੇ ਵਾਲੇ ਪਾਸਿਓਂ ਵੀ ਬਹੁਤ ਟ੍ਰੈਂਡ ਹੋ ਗਿਆ, ਫਟਾਫਟ ਆਈਲੈਟਸ ਕੋਰਸ ਕਰਕੇ ਕੈਨੇਡਾ, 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 ਆਸਟ੍ਰੇਲੀਆ। ਇਹਨੂੰ ਰੋਕਾਂਗੇ ਕਿੱਦਾਂ ਯਾਰ? ਇਹ ਨਾ ਹੋਵੇ ਕੱਲ ਨੂੰ ਪੰਜਾਬ ਦੇ ਵਿੱਚ ਗੈਰ ਪੰਜਾਬੀ ਇੱਥੇ ਐਡੀ ਵੱਡੀ ਤਾਦਾਦ ਚ ਆ ਜਾਣ ਕਿ ਸਾਨੂੰ ਪਤਾ ਨਹੀਂ ਲੱਗੇ ਕੌਣ ਕਿੱਥੇ ਆ। ਫਿਰ ਮੈਂ ਸਾਰਾ ਪੜ੍ਹਿਆ ਲਿਖਿਆ ਤੇ ਮੈਨੂੰ ਲੱਗਿਆ ਚੰਗਾ ਹਿਮਾਚਲ ਪ੍ਰਦੇਸ਼ ਦਾ ਇੱਕ ਕਾਨੂੰਨ, ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972। 52 ਸਾਲ ਪਹਿਲਾਂ ਹਿਮਾਚਲ ਨੇ ਕਾਨੂੰਨ ਬਣਾਇਆ ਕਿ ਬਿਨਾਂ ਸ਼ਰਤ ਤੋਂ ਨਾ ਸਾਡੇ ਹਿਮਾਚਲ ਵਿੱਚ ਕੋਈ ਜ਼ਮੀਨ ਖਰੀਦ ਸਕੇ, ਨਾ ਸਾਡੇ ਹਿਮਾਚਲ ਵਿੱਚ ਕੋਈ ਵੋਟਰ ਬਣ ਸਕੇ, ਨਾ ਸਾਡੇ ਹਿਮਾਚਲ ਵਿੱਚ ਕੋਈ ਸਰਕਾਰੀ ਨੌਕਰੀ ਲੈ ਸਕੇ। ਐਡਾ ਵਧੀਆ ਕਾਨੂੰਨ ਬਣਾਇਆ 52 ਸਾਲ ਪਹਿਲਾਂ, ਉਹ ਹਿਮਾਚਲ ਬਚ ਗਿਆ। ਨਹੀਂ ਤਾਂ ਹਿਮਾਚਲ ਦੇ ਜਿਹੜੇ ਦਿੱਲੀ, ਬੰਬੇ, ਕੈਲਕਟਾ ਦੇ ਅਮੀਰ ਆਦਮੀ ਆਉਂਦੇ ਸੀ ਘੁੰਮਣ, ਉਹਨਾਂ ਨੇ ਸਾਰੇ ਚੱਕ ਲੈਣੇ ਸੀ ਬਾਹਰ। ਬਹੁਤ ਸੋਹਣਾ ਮੌਸਮ ਹੈ, ਬਹੁਤ ਸੋਹਣੀ ਉਹਨਾਂ ਦੇ ਜਿਹੜੇ ਬਾਗ ਬਗੀਚੇ ਨੇ, 5-5, 7-7 ਵਿਗੇ ਦੇ ਨਿੱਕੇ ਨਿੱਕੇ ਜ਼ਿਮੀਂਦਾਰ ਆ, ਉਹ ਸਾਰੇ ਉਹਨਾਂ ਨੇ ਚੱਕ ਕੇ ਤੇ ਹਿਮਾਚਲੀਆਂ ਨੂੰ ਉਹਨਾਂ ਦੇ ਬਾਗਾਂ ਵਿੱਚ ਨੌਕਰ ਬਣਾਉਣਾ ਸੀਗਾ ਅਮੀਰਾਂ ਨੇ। ਉਹ ਜਿਹੜਾ ਮੁੱਖ ਮੰਤਰੀ ਸੀ ਉਸ ਵੇਲੇ, doctor YS Parmar, chief minister, ਉਹ ਦੂਰ ਦੇਸ਼ ਆਦਮੀ ਸੀ। ਉਹਨੇ ਕਿਹਾ ਜੇ ਮੈਂ ਕਾਨੂੰਨ ਬਣਾਤਾ, ਹਿਮਾਚਲ ਵੀ ਬਚ ਜੂ, ਹਿਮਾਚਲੀ ਵੀ ਬਚ ਜਾਣਗੇ, ਉਹਨਾਂ ਦੀ ਭਾਸ਼ਾ। ਹਰ ਸੂਬੇ ਦਾ ਅਲੱਗਾ ਸੱਭਿਆਚਾਰ ਹੈ। ਇਹ ਮੈਂ ਸਾਰੇ ਨੂੰ ਪੜ੍ਹ ਪੁੜ ਕੇ ਮੈਂ ਸਪੀਕਰ ਨੂੰ ਦਿੱਤਾ ਆ। ਹੁਣ ਕੱਲ ਪਰਸੋਂ ਕਿਸੇ ਨੇ, ਭਗਵੰਤ ਮਾਨ ਨੇ ਪੁੱਛਿਆ ਉਹਨਾਂ ਨੇ, ਉਹਨੇ ਮੇਰਾ ਮਜ਼ਾਕ ਦੇਖੋ ਕਿੱਦਾਂ ਉਡਾਇਆ, ਕਹਿੰਦਾ ਇੱਥੇ ਕੋਈ ਖਹਿਰਾ ਖੂਰਾ ਫਿਰਦਾ ਵਾ, ਉਹ ਬਾਹਰਲਿਆਂ ਨੂੰ ਕਹਿੰਦਾ ਆਉਣ ਨਹੀਂ ਦੇਣਾ। ਅਸੀਂ ਕਿੱਦਾਂ ਰੋਕ ਸਕਦੇ ਆ? ਸਾਡੇ ਵੀ ਤਾਂ ਨਿਆਣੇ ਕੈਨੇਡਾ, ਅਮਰੀਕਾ ਜਾਂਦੇ। ਐਗਜ਼ੈਕਟਲੀ ਇਹੀ ਗੱਲ ਮੈਂ ਕਹਿਣਾ ਭਗਵੰਤ, ਜਦੋਂ ਸਾਡੇ ਬੱਚੇ ਬਾਹਰ ਜਾਂਦੇ ਨੇ ਕੈਨੇਡਾ, ਉਹ ਸ਼ਰਤਾਂ ਪੂਰੀਆਂ ਕਰਕੇ ਜਾਂਦੇ ਨੇ, ਕੈਨੇਡਾ ਦਾ ਕਾਨੂੰਨ ਅਪਣਾ ਕੇ ਜਾਂਦੇ ਨੇ। ਪਹਿਲਾਂ ਪਾਸਪੋਰਟ, ਫਿਰ ਵੀਜ਼ਾ, ਪਹੁੰਚ ਕੇ ਫਿਰ ਪੀਆਰ ਦੀ ਫਾਈਲ, 4-5 ਸਾਲ ਇੰਤਜ਼ਾਰ, 25-30 ਲੱਖ ਰੁਪਇਆ ਫੀਸ। ਕੈਨੇਡਾ ਐਵੇਂ ਲੈ ਲੈਂਦਾ ਕਿਸੇ ਨੂੰ? ਇਹੀ ਤਾਂ ਮੈਂ ਕਹਿ ਰਿਹਾ ਕਿ ਪੰਜਾਬੀ ਅਗਰ ਕੰਮ ਕਰਨਾ ਚਾਹੁੰਦੇ, ਗੈਰ ਪੰਜਾਬੀ ਕੋਈ ਜਿੱਦਾਂ ਆਪਣੇ ਝੋਨਾ ਲਾਉਣ ਆਉਂਦੇ, ਜੀ ਸਦਕੇ ਆਓ, ਪੈਸੇ ਕਮਾਓ, ਪਰਿਵਾਰ ਪਾਲੋ, ਮੈਨੂੰ ਕੋਈ ਇਤਰਾਜ਼ ਨਹੀਂਗਾ। ਪਰ ਜੇ ਕਿਸੇ ਨੇ ਪੱਕਾ ਰਹਿਣਾ, ਇੱਥੇ ਨੌਕਰੀ ਲੈਣੀ ਆ, ਸਾਨੂੰ ਪਤਾ ਤਾਂ ਹੋਵੇ ਕੌਣ ਕਿੱਥੇ ਰਹਿ ਰਿਹਾ ਵਾ, ਸਾਡੀ ਆਬਾਦੀ ਕਿੱਥੇ ਆ, ਕਿਹੜਾ ਕੌਣ ਕਿੱਥੇ, ਕੋਈ ਨਫਰੀ, ਕੋਈ ਗਿਣਤੀ। ਹੁਣ ਤਾਂ ਪਤਾ ਹੀ ਕੋਈ ਨਹੀਂਗਾ। ਜਿਹੜਾ ਦਿਲ ਕਰਦਾ ਪੰਜਾਬ ਦੇ ਵਿੱਚ ਆਣ ਕੇ ਕਿੱਲਾ ਜ਼ਮੀਨ ਲੈ ਲਓ, 10 ਕਿੱਲੇ ਲੈ ਲਓ, ਘਰ ਬਣਾ ਲਓ, ਵੋਟਰ ਬਣ ਜਾਓ, ਨੌਕਰੀ ਲੈ ਲਓ। ਬਸ ਇੰਨੀ ਗੱਲ ਨਹੀਂ ਇਹਨਾਂ ਨੂੰ ਸਮਝ ਆਈ ਮੇਰੇ ਵੀਰੋ। ਅੱਛਾ, ਮੋਦੀ ਸਾਹਿਬ ਦੇਖ ਲਓ, ਇਹ ਤਾਂ ਉਹ ਕੀ ਕਹਿੰਦੇ ਹੁੰਦੇ ਆ, ਆਪਣਾ ਮੂਰਖ ਹੈ ਹੀ ਹੈ। ਜਿਹੜਾ ਪ੍ਰਾਈਮ ਮਿਨਿਸਟਰ ਉਹ ਗਏ ਬਿਹਾਰ, 3 ਦਿਨ ਪੁਰਾਣੀ ਗੱਲ ਹੈ, ਸ਼ਾਇਦ ਤੁਹਾਡੇ ਚੋਂ ਕੁਝ ਟੀਵੀ ਦੇ ਉੱਤੇ ਸੁਣਿਆ ਹੋਵੇ। ਉੱਥੇ ਜਾ ਕੇ ਕਹਿੰਦਾ, ਇੱਕ ਕਾਂਗਰਸ ਦਾ ਲੀਡਰ ਹੈ पंजाब में, वो बिहारियों को पंजाब में घुसने नहीं देता, उनका बहिष्कार करता है। बहिष्कार मतलब बॉयकॉट। अच्छा, नाम है बिहार क्या, नाम है बॉयकॉट क्या। ਇੱਕ ਪ੍ਰਾਈਮ ਮਿਨਿਸਟਰ ਇੱਕ ਬਿਹਾਰ ਦੀ ਰੈਲੀ ਜਾ ਕੇ ਉਹਨਾਂ ਤੋਂ ਵੋਟਾਂ ਲੈਣ ਦੀ ਖਾਤਰ ਝੂਠ ਬੋਲ ਰਿਹਾ ਯਾਰੋ। ਅੱਛਾ, ਭੁੱਲ ਗਿਆ ਬੋਲਦਾ ਬੋਲਦਾ। ਇੱਧਰ ਸੁਣਿਓ ਧਿਆਨ ਨਾਲ, ਗੁਜਰਾਤ ਵਿੱਚ ਵੀ ਉਹੀ ਕਾਨੂੰਨ ਚੱਲਣਾ, ਕੋਈ ਗੈਰ ਗੁਜਰਾਤੀ ਉੱਥੇ ਜ਼ਮੀਨ ਨਹੀਂ ਲੈ ਸਕਦਾ, ਵੋਟਰ ਨਹੀਂ ਬਣ ਸਕਦਾ। ਆਪਣਾ ਨਹੀਂ ਦੱਸਿਆ, ਮੇਰੇ ਤੇ ਤੰਜ਼ ਕੱਸਤਾ। ਹੁਣ ਬੀਜੇਪੀ ਨੇ ਉੱਤਰਾਖੰਡ 'ਚ ਵੀ ਕਾਨੂੰਨ ਬਣਾਤਾ। ਉੱਤਰਾਖੰਡ 'ਚ, ਜੰਮੂ ਕਸ਼ਮੀਰ ਵਿੱਚ ਸੀਗਾ, ਪਰ ਮੋਦੀ ਨੇ ਤੋੜਤੀ ਸਟੇਟ। ਇਹੀ ਕਾਨੂੰਨ ਸੀਗਾ ਕਿ ਬਾਹਰੋਂ ਕੋਈ ਜਾ ਨਹੀਂ ਸਕਦਾ ਉੱਥੇ। ਇਹ ਤਾਂ ਸੂਬਿਆਂ ਨੇ ਬਣਾਏ ਨੇ ਕਿਉਂਕਿ ਅਸੀਂ ਆਪਣੀ ਜ਼ੁਬਾਨ, ਪੰਜਾਬੀਆਂ ਕੋਲ ਘਰ ਹੀ ਇੱਕ ਹੈ ਪੰਜਾਬ, ਸਿੱਖਾਂ ਦੇ ਕੋਲ ਘਰ ਹੀ ਇੱਕ ਹੈ ਪੰਜਾਬ। ਜੇ ਇਸ ਘਰ ਨੂੰ ਅਸੀਂ ਗਵਾ ਕੇ ਸਾਡੇ ਬੱਚੇ ਵਿਦੇਸ਼ਾਂ ਜਾ ਰਹੇ ਨੇ, ਜੇ ਕੱਲ ਨੂੰ 15, 20, 25 ਸਾਲ ਇਹ ਕਾਨੂੰਨ ਨਾ ਬਣਾਇਆ, ਗੈਰ ਪੰਜਾਬੀ ਏਡੀ ਵੱਡੀ ਤਾਦਾਦ ਚ ਆ ਜਾਣਗੇ, ਆਹ ਪੱਗ ਹੌਲੀ ਹੌਲੀ ਇੱਥੋਂ ਗਾਇਬ ਹੋਣ ਲੱਗ ਜੂਗੀ, ਪੰਜਾਬੀ ਜ਼ੁਬਾਨ ਘਟ ਜੂਗੀ, ਸੱਭਿਆਚਾਰ ਉੱਡ ਜੂਗਾ। ਇਹ ਮੈਂ ਬਚਾਉਣ ਵਿੱਚ, ਇਹ ਬਣਾਉਣ ਵਿੱਚ ਕੀ ਗਲਤ ਕੀਤਾ? ਸਾਰੀਆਂ ਪਾਰਟੀਆਂ ਪਿੱਛੇ ਪਈਆਂ, ਖਹਿਰੇ ਨੇ ਐ ਕਰਤਾ, ਜਿਵੇਂ ਖਹਿਰੇ ਨੇ ਕੋਈ ਖਾਲਿਸਤਾਨ ਮੰਗ ਲਿਆ ਹੁੰਦਾ। ਉਹ ਇਸੇ ਦੇਸ਼ ਵਿੱਚ ਕਾਨੂੰਨ ਕਹਿਣਾ, ਉਹ ਹਿਮਾਚਲ ਦਾ ਹੀ ਕਾਨੂੰਨ ਕਹਿਣਾ ਤੁਹਾਨੂੰ, ਉਹ ਗੁਜਰਾਤ ਦਾ ਹੀ ਕਾਨੂੰਨ ਕਹਿਣਾ। ਅੱਛਾ, ਅਗਲੀ ਹੁਣ ਪ੍ਰਧਾਨ ਮੰਤਰੀ ਦਾ ਅਸਲ ਚਿਹਰਾ ਦੇਖੋ ਕੀ ਹੈ। ਸ਼ਾਇਦ ਤੁਹਾਨੂੰ ਪਤਾ ਹੋਵੇ ਕਿ ਆਪਣੇ ਕਿਸਾਨ ਤਾਂ ਸਾਰੇ ਦੇਸ਼ 'ਚ ਫੈਲੇ ਹੋਏ ਨੇ। ਇੱਕ ਵਾਰੀ ਨਾ ਲਾਲ ਬਹਾਦਰ ਸ਼ਾਸਤਰੀ ਬਣੇ ਇਸ ਦੇਸ਼ ਦੇ ਪ੍ਰਧਾਨ ਮੰਤਰੀ 1960 ਦੇ ਦਹਾਕੇ ਵਿੱਚ, ਪੰਡਤ ਜਵਾਹਰ ਲਾਲ ਨਹਿਰੂ ਦੀ ਮੌਤ ਤੋਂ ਬਾਅਦ।
ਲਾਲ ਬਹਾਦਰ ਸ਼ਾਸਤਰੀ ਨੇ ਨਾ ਇੱਕ ਸੱਦਾ ਦਿੱਤਾ ਪੰਜਾਬ ਦੇ ਕਿਸਾਨਾਂ ਨੂੰ ਕਿ ਗੁਜਰਾਤ ਵਿੱਚ ਇੱਕ ਕੱਛ ਦਾ ਇਲਾਕਾ ਵਾ, ਜਿੱਥੇ ਲੱਖਾਂ ਏਕੜ ਜੰਗਲ ਸੀ। ਪੰਜਾਬ ਦੇ ਕਿਸਾਨਾਂ ਨੂੰ ਕਿਹਾ, ਤੁਸੀਂ ਬਹਾਦਰ ਬੰਦੇ ਹੋ, ਤੁਸੀਂ ਕੰਮ ਕਰ ਸਕਦੇ, ਸਾਡੇ ਆਹ ਤੋਂ ਹੋਣਾ ਨਹੀਂਗਾ, ਆ ਜਾਓ ਗੁਜਰਾਤ, ਤੁਹਾਨੂੰ ਕੱਛ ਵਿੱਚ ਜ਼ਮੀਨਾਂ ਦਿਆਂਗੇ। ਦੋਸਤੋ, ਕਿੰਨੇ ਨੂੰ ਜ਼ਮੀਨ ਦਿੱਤੀ? 500 ਨੂੰ ਕਿੱਲਾ, 60 ਚ, ਉਹਦਾ ਹੀ ਮੁਫਤ ਟਾਈਪ ਹੀ। ਇਹਨਾਂ ਨੇ 50-60 ਸਾਲ ਕਿਸਾਨਾਂ ਨੇ, ਪੰਜਾਬ ਦੇ ਨੇ ਖੂਨ ਪਸੀਨਾ ਇੱਕ ਕਰਕੇ ਉਹ ਜ਼ਮੀਨਾਂ ਆਬਾਦ ਕਰ ਲਈਆਂ, ਵਾਹੁਣ ਲੱਗੇ, ਆਮਦਨ ਹੋਣ ਲੱਗ ਗਈ। ਗੁਜਰਾਤ ਦੀ ਬੀਜੇਪੀ ਸਰਕਾਰ ਨੇ ਅੱਜ ਤੋਂ 4-5 ਸਾਲ ਪਹਿਲਾਂ ਉਹਨਾਂ ਦੀ ਮਾਲਕੀ ਰੱਦ ਕਰ ਦਿੱਤੀ ਤੇ ਸਾਨੂੰ ਕਹਿੰਦਾ ਕਿ ਬਿਹਾਰੀਆਂ ਨੂੰ ਆਉਣ ਨਹੀਂ ਦਿੰਦੇ, ਆਪਣੀ ਸਟੇਟ ਵਿੱਚ ਸਿੱਖਾਂ ਦੀ ਮਾਲਕੀ ਰੱਦ ਕਰ ਦਿੱਤੀ। ਉਹ ਵਿਚਾਰੇ ਹਾਈ ਕੋਰਟ ਗਏ, ਹਾਈ ਕੋਰਟ ਨੇ ਮਾਲਕੀ ਬਹਾਲ ਕਰ ਦਿੱਤੀ। ਗੁਜਰਾਤ ਸਰਕਾਰ ਇੱਥੇ ਨਹੀਂ ਰੁਕੀ, ਉਹ ਸੁਪਰੀਮ ਕੋਰਟ ਚਲੇ ਗਈ। ਹੁਣ ਮਾਮਲਾ ਸੁਪਰੀਮ ਕੋਰਟ 'ਚ ਹੈ। ਜੇ ਸੁਪਰੀਮ ਕੋਰਟ ਨੇ ਉਹਨਾਂ ਦੀ ਮਾਲਕੀ ਰੱਦ ਕਰ ਦਿੱਤੀ, ਹਜ਼ਾਰਾਂ ਸਿੱਖਾਂ ਦੇ, ਪੰਜਾਬੀਆਂ ਦੇ ਪਰਿਵਾਰ ਗੁਜਰਾਤ ਵਿੱਚੋਂ ਕੱਢੇ ਜਾਣਗੇ। ਮੇਰੇ ਵੀਰੋ, ਅਸੀਂ ਤਾਂ ਕਿਸੇ ਨੂੰ ਕੱਢ ਨਹੀਂ ਰਹੇ। ਜਿਹੜੇ ਗੈਰ ਪੰਜਾਬੀ ਇੱਥੇ ਬਣ ਚੁੱਕੇ ਨੇ ਵੋਟਰ, ਐਮਸੀ ਬਣ ਗਏ ਨੇ, ਐਮਐਲਏ ਬਣ ਗਏ ਨੇ, ਅਸੀਂ ਤਾਂ ਕੁਝ ਨਹੀਂ ਕਹਿੰਦੇ। ਮੈਂ ਤਾਂ ਗਾਂਹ ਤੋਂ ਕਹਿੰਦਾ ਰੋਕ ਲਓ, ਨਹੀਂ ਤਾਂ 15-20 ਸਾਲ ਬਾਅਦ ਇਹ ਪੰਜਾਬ ਇਸ ਸ਼ਕਲ 'ਚ ਨਹੀਂ ਰਹੇਗਾ। ਦੱਸੋ ਮੈਨੂੰ, ਇਹਦੇ 'ਚ ਮੈਂ ਕੀ ਮਾੜੀ ਗੱਲ ਕੀਤੀ ਮੇਰੇ ਵੀਰੋ? ਅਕਾਲੀ ਵੀ ਰੋਈ ਜਾਂਦੇ ਨੇ, ਭਗਵੰਤ ਵੀ ਰੋਈ ਜਾਂਦਾ ਵਾ, ਮੇਰੀ ਪਾਰਟੀ ਵਾਲੇ ਵੀ ਰੋਈ ਜਾਂਦੇ। ਮੈਨੂੰ ਫੋਨ ਕਰਕੇ ਕਹਿੰਦੇ, ਉਹ ਯਾਰ ਸਾਡੀ ਆ ਸਾਰੀ ਤੁਸੀਂ ਗੈਰ ਪੰਜਾਬੀਆਂ ਦੀ, ਸ਼ਹਿਰਾਂ ਦੀ ਵੋਟ ਨਾਰਾਜ਼ ਕਰਤੀ। ਮੈਂ ਕਿਹਾ, ਤੁਹਾਨੂੰ ਗੈਰ ਪੰਜਾਬੀਆਂ ਦਾ ਜ਼ਿਆਦਾ ਫਿਕਰ ਆ, ਤੁਹਾਨੂੰ ਪੰਜਾਬ ਦੇ ਵਿੱਚ ਰਹਿੰਦੇ ਲੋਕਾਂ ਦਾ, ਪੰਜਾਬੀਆਂ ਦਾ, ਸਿੱਖਾਂ ਦੀ ਵੋਟ ਨਹੀਂ ਚਾਹੀਦੀ। ਮੈਂ ਕਿਹਾ, ਮੈਂ ਆਪਣੇ ਸਟੈਂਡ ਤੇ ਕਾਇਮ ਆ ਔਰ ਕਾਇਮ ਰਹਿਣਾ ਔਰ ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਸਰਕਾਰ ਬਣੂਗੀ। ਸਭ ਤੋਂ ਪਹਿਲਾਂ ਕਾਨੂੰਨ ਮੈਂ ਪਾਸ ਕਰਕੇ ਤੁਹਾਨੂੰ ਦਿਖਾਊਂਗਾ, ਮੈਂ ਕਰੂੰਗਾ। ਸਮਾਂ ਬਹੁਤਾ ਇਜਾਜ਼ਤ ਨਹੀਂ ਦਿੰਦਾ। ਸਾਡੇ ਗਰੀਬਾਂ ਵਾਸਤੇ ਵੀ ਪਾਰਟੀ ਨੇ ਬਹੁਤ ਕੁਝ ਕੀਤਾ। ਤੁਹਾਨੂੰ ਅਸੀਂ ਆ ਜਿਹੜੀਆਂ ਗਰੰਟੀਆਂ ਦਿੱਤੀਆਂ ਪਾਰਟੀ ਨੇ ਨਰੇਗਾ ਵਾਸਤੇ, ਕਿਉਂਕਿ ਇਹਨਾਂ ਦੀ ਗੱਲ ਹੋਣੀ ਵੀ ਬਹੁਤ ਜ਼ਰੂਰੀ ਹੈ। ਗਰੀਬ ਬੰਦੇ ਨੇ, ਇਹਨਾਂ ਨੂੰ ਦਿਹਾੜੀ ਸਿਰਫ ਦਿੰਦੇ ਨੇ 300। ਧੁੱਪ ਦੇਖ ਲਓ ਕਿੰਨੀ ਆ। ਅਸੀਂ ਦਿਹਾੜੀਆਂ ਵਧਾ ਕੇ 400 ਕਰਾਂਗੇ। ਅਸੀਂ ਇਹਨਾਂ ਦੇ ਦਿਨ ਵਧਾ ਕੇ 100 ਤੋਂ 200 ਕਰਾਂਗੇ। ਕੱਚੀਆਂ ਛੱਤਾਂ ਦੇ ਮਾਮਲੇ, ਮੈਂ ਇੱਥੇ ਪੰਜਾਬ ਵਿਜੀਲੈਂਸ ਮੋਨੀਟਰਿੰਗ ਕਮੇਟੀ ਦਾ ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮੇਰੇ ਥੱਲੇ ਹੋਊਗੀ। ਹਰ ਮਹੀਨੇ ਮੈਂ ਮੀਟਿੰਗ ਕਰਿਆ।